ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਪਉ ਸਰਣਾਈ ਜਿਨ ਹਰਿ ਜਾਤੇ, ਮਨ ਤਨ ਸੀਤਲ ਚਰਨ ਹਰਿ ਰਾਤੇ। ਭੈ ਭੰਜਨ ਪ੍ਰਭ ਮਨ ਵਸਾਹੀ, ਡਰਪਤ ਡਰਪਤ ਜਨਮ ਬਹੁਤ ਜਾਹੀ। ਰਹਾਉ। ਜਾ ਕੈ ਹਿਰਦੈ ਵਸਿਓ ਹਰਿ ਨਾਮ, ਸਗਲ ਮਨੋਰਥ ਤਾ ਕੇ ਪੂਰਨ ਕਾਮ। ਜਨਮ ਜਰਾ ਮਿਰਤ ਜਿਸ ਵਾਸ, ਸੋ ਸਮਰੱਥ ਸਿਮਰ ਸਾਸ ਗਿਰਾਸ। ਮੀਤ ਸਾਜਣ ਸਖਾ ਪ੍ਰਭ ਏਕ, ਨਾਮ ਸੁਆਮੀ ਕਾ ਨਾਨਕ ਟੇਕ। ਮੀਤ ਸਾਜਣ ਸਖਾ ਪ੍ਰਭ ਏਕ, ਨਾਮ ਸੁਆਮੀ ਕਾ ਨਾਨਕ ਟੇਕ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਰੋਜ਼ਾਨਾ ਹੀ ਆਪਣੇ ਨੇਮ ਦੇ ਵਿੱਚ ਤਕਰੀਬਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਤੋਂ ਬਾਅਦ ਇੱਕ ਦਿਉਹਰਾ ਪੜ੍ਹਦੇ ਹਾਂ। ਉਹਨੂੰ ਅਸੀਂ ਵਾਰ-ਵਾਰ ਰਿਪੀਟ ਕਰਦੇ ਹਾਂ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ। ਜਿਹਨੂੰ ਪ੍ਰਮਾਤਮਾ ਦੇ ਮਿਲਣ ਦੀ ਚਾਹਨਾ ਹੈ, ਪਾਤਸ਼ਾਹ ਕਹਿੰਦੇ ਸ਼ਬਦ ਵਿੱਚ ਖੋਜ ਕੇ ਪ੍ਰਾਪਤੀ ਹੋਣੀ ਹੈ। ਗੁਰੂ ਕਾ ਜਿਹੜਾ ਸ਼ਬਦ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਜਿਹੜੀ ਗੁਰਬਾਣੀ ਹੈ ਨਾ, ਸਾਡੇ ਜੀਵਨ ਦਾ ਆਧਾਰ ਹੈ। ਸਾਡੇ ਸਾਹਮਣੇ ਸਤਿਗੁਰੂ ਨੇ ਬੜੀਆਂ ਰਹਿਮਤਾਂ ਰੱਖੀਆਂ ਤੇ ਸਾਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਮਝਾਇਆ।
ਸਤਿਗੁਰੂ ਕਹਿੰਦੇ ਜਿਹੜਾ ਇਸ ਜੀਵਨ ਦੇ ਵਿੱਚ ਆ ਕੇ ਸਤਿਗੁਰੂ ਜੀ ਦੇ ਇਸ ਨਾਮ ਰੂਪੀ ਭੋਜਨ ਨੂੰ ਪ੍ਰਾਪਤ ਕਰਦਾ ਹੈ, ਉਹਦੀ ਜਨਮ ਜਨਮਾਂਤਰਾਂ ਦੀ ਭੁੱਖ ਉਤਰ ਜਾਂਦੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੰਪਾਦਨਾ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਖਰ ਵਿੱਚ ਇੱਕ ਸ਼ਬਦ ਲਿਖਿਆ ਤੇ ਉਹਦਾ ਸਿਰਲੇਖ ਹੈ ਮੁੰਦਾਵਣੀ। ਵੈਸੇ ਇਹਦੇ ਦੋ ਅਰਥ ਹਨ। ਸੰਸਕ੍ਰਿਤ ਦੇ ਵਿੱਚ ਇਹਨੂੰ ਕਹਿੰਦੇ ਮੁੰਦਣਾ, ਜਿਹੜੇ ਵਿਦਵਾਨਾਂ ਨੇ ਅਰਥ ਕੀਤੇ ਕਿ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦਾ ਭੋਜਨ ਤਿਆਰ ਹੁੰਦਾ ਸੀ ਤੇ ਜਿਸ ਵੇਲੇ ਉਹ ਲਾਂਗਰੀ ਉਸ ਰਾਜੇ ਦਾ ਭੋਜਨ ਤਿਆਰ ਕਰਦਾ ਸੀ, ਉਹ ਥਾਲੀ ਨੂੰ ਤਿਆਰ ਕਰਕੇ ਫਿਰ ਉੱਪਰ ਕੱਪੜਾ ਤੇ ਕੱਪੜੇ ਦੇ ਉੱਪਰ ਜਿੱਦਾਂ ਸੀਲ ਲਾਉਂਦੇ ਸੀ ਨਾ ਮੀਟਰਾਂ ਦੇ ਉੱਪਰ, ਉਹ ਸੀਲ ਕਰਦੇ, ਉਹਨੂੰ ਕਹਿੰਦੇ ਸੀ ਮੁੰਦਣਾ। ਮਤਲਬ ਉਹਦੇ ਵਿੱਚ ਕੋਈ ਰਸਤੇ ਵਿੱਚ ਮਿਲਾਵਟ ਨਾ ਕਰ ਸਕੇ ਰਾਜੇ ਦੇ ਭੋਜਨ। ਇੱਕ ਤਾਂ ਇਹ ਅਰਥ ਹੈ। ਇੱਕ ਅਰਥ ਜਿਹੜਾ ਹੈ ਇਹਦਾ ਹੈ ਮੁੰਦਾਵਣੀ, ਦੋ ਵਾਰੀ ਆਉਂਦਾ ਸ਼ਬਦ। ਗੁਰੂ ਅਮਰਦਾਸ ਜੀ ਨੇ ਵਿਚਾਰ ਇਹ ਮੁੰਦਾਵਣੀ ਸਤਿਗੁਰ ਪਾਈ। ਉੱਥੇ ਮੰਮੇ ਨੂੰ ਔਂਕੜਾ, ਦੱਦੇ ਨੂੰ ਕੰਨਾ, ਵਾਵਾ ਨਾਣੇ ਨੂੰ ਬਿਹਾਰੀ। ਜਦੋਂ ਇੱਥੇ ਆਪਾਂ ਪੜ੍ਹਦੇ ਹਾਂ ਉੱਥੇ ਆ ਮੁੰਦਾਵਣੀ, ਉੱਪਰ ਟਿੱਪੀ ਹੈ, ਉੱਥੇ ਮੁੰਦਾਵਣੀ ਹੈ, ਇੱਥੇ ਮੁੰਦਾਵਣੀ। ਜਿਹੜੇ ਪਾਕਿਸਤਾਨ ਦੇ ਵਿੱਚ ਲੋਕ ਜਿਹਨੂੰ ਇੱਕ ਧਰਤੀ, ਇੱਕ ਇਲਾਕੇ ਨੂੰ ਕਹਿੰਦੇ ਸੀ ਪੋਠੇਹਾਰ ਦੀ ਧਰਤੀ, ਉੱਥੇ ਅੱਜ ਵੀ ਉਹ ਲੋਕ ਜਿਹੜੇ ਇੱਧਰ ਜਾਂ ਆ ਗਏ ਜਾਂ ਉੱਧਰ ਵੀ ਰਹਿੰਦੇ ਆ, ਕੋਈ ਗੱਲ ਕਹਿੰਦੇ ਹੁੰਦੇ ਸੀ, ਕਾਹਦੇ ਤੂੰ ਮੁੰਦਾਵਣੀ ਪਾ ਰਿਹਾ, ਮੁੰਦਾਵਣੀ ਕਿਉਂ ਪਾ, ਮੁੰਦਾਵਣੀ ਮਤਲਬ ਕਾਹਤੇ ਬੁਝਾਰਤਾਂ ਬੁਝਾ ਰਿਹਾ। ਉਸ ਨੂੰ ਮੁੰਦਾਵਣੀ ਨੂੰ ਬੁਝਾਰਤ ਵੀ ਇਹਦਾ ਅਰਥ ਕੀਤਾ ਹੈ। ਹੁਣ ਜਿਸ ਵੇਲੇ ਆਪਾਂ ਸ਼ਬਦ ਪੜ੍ਹਦੇ ਹਾਂ ਉਹਦੇ ਵਿੱਚ ਸਤਿਗੁਰ ਦੀ ਬੁਝਾਰਤ ਹੀ ਪਾਈ ਹੈ। ਆ ਪੜ੍ਹਦੇ ਨਾ ਸ਼ਬਦ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸ ਆਧਾਰੋ। ਹੁਣ ਗੱਲ ਕੀ ਹੈ? ਗੱਲ ਗੁਰੂ ਮਹਾਰਾਜ ਕਹਿੰਦੇ ਤਿੰਨ ਵਸਤੂ ਪਈਓ, ਪਰ ਚਾਰ ਹੋ ਗਈਆਂ ਇੱਥੇ, ਇਹ ਵੀ ਬੁਝਾਰਤ ਪਾ ਦਿੱਤੀ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸ ਆਧਾਰ। ਇੱਥੇ ਵੀ ਇੱਕ ਬੁਝਾਰਤ।
ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਤੇਰੇ ਜੀਵਨ ਦੇ ਵਿੱਚ ਸੱਤ ਆ ਜਾਏ, ਤੇਰੇ ਜੀਵਨ ਵਿੱਚ ਸੰਤੋਖ ਆ ਜਾਏ ਤੇ ਤੇਰੇ ਜੀਵਨ ਦੇ ਵਿੱਚ ਗਿਆਨ ਦੀ ਵਿਚਾਰ ਆ ਜਾਏ, ਸੱਚੀ ਵਿਚਾਰ ਆ ਜਾਏ। ਪਰ ਜੀਵਨ ਦੇ ਵਿੱਚ ਇਹ ਸੱਤ ਵੀ ਤਾਂ ਆ ਸਕਦਾ ਜਿੱਦਣ ਤੇਰੇ ਕੋਲ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਤੇਰੇ ਜੀਵਨ ਵਿੱਚ ਸੰਤੋਖ ਵੀ ਤਾਂ ਹੀ ਆ ਸਕਦਾ ਕਿ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਤੇ ਵਿਚਾਰ ਵੀ ਤਾਂ ਹੀ ਆਏਗੀ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਥਾਲ ਵਿੱਚ ਤਿੰਨ ਵਸਤੂ ਪਈਓ, ਉਥੇ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਕਹਿੰਦੇ ਜਦੋਂ ਅਸੀਂ ਉਹਦੇ ਨਾਮ ਦਾ ਸਹਾਰਾ ਲੈ ਕੇ ਜੀਵਨ ਦੇ ਵਿੱਚ ਚੱਲਦੇ ਹਾਂ, ਸਾਡੇ ਜੀਵਨ ਵਿੱਚ ਸਤ, ਸੰਤੋਖ ਤੇ ਵਿਚਾਰ। ਤੇ ਅੱਗੇ ਉਹ ਤਾਂ ਹੋਏਗਾ, ਕਹਿੰਦੇ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਇਹ ਬਾਣੀ ਜਿਹੜੀ ਹੈ ਨਾ, ਸਤਿਗੁਰ ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿਹੜਾ ਇਹਨੂੰ ਪ੍ਰਾਪਤ ਕਰਦਾ ਹੈ ਤੇ ਪ੍ਰਾਪਤ ਕਰਕੇ ਉਹਨੂੰ ਨਸ਼ਰ ਨਹੀਂ ਕਰਦਾ, ਤਿਸ ਕਾ ਹੋਏ ਉਧਾਰੋ। ਜਿਵੇਂ ਥੋੜ੍ਹੇ ਦਿਨ ਪਾਠ ਕਰ ਲਿਆ, ਫਿਰ ਉਹਦਾ ਇੰਨਾ ਪਾਠ ਨਹੀਂ ਕੀਤਾ ਹੁੰਦਾ ਜਿੰਨਾ ਉਹਦਾ ਪ੍ਰਚਾਰ ਕੀਤਾ ਜਾਂਦਾ। ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ, ਉਰ ਕਹਿੰਦੇ ਹਿਰਦਾ, ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪਸਾਰ। ਇਹ ਬਾਣੀ ਜਿਹੜੀ ਸਾਡੇ ਜੀਵਨ ਦਾ ਆਧਾਰ ਹੈ। ਮੈਂ ਜੋ ਬੇਨਤੀ ਕਰਨਾ ਚਾਹੁੰਦਾ, ਅਸੀਂ ਰੋਜ਼ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਰੋਜ਼ ਅਰਦਾਸ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ। ਜਿੰਨੇ ਤੱਕ ਅਸੀਂ ਪਾਠ ਨਹੀਂ ਕਰਾਂਗੇ, ਜਿੰਨੇ ਤੱਕ ਅਸੀਂ ਬਾਣੀ ਨਹੀਂ ਪੜਾਂਗੇ, ਸਤਿਗੁਰੂ ਦੇ ਦੀਦਾਰ ਨਹੀਂ ਹੈ। ਸਤਿਗੁਰੂ ਨੂੰ ਸਭ ਕੋ ਵੇਖਦਾ ਆ, ਕਿੰਨੀ ਦੁਨੀਆ ਨਿਕਲ ਕੇ ਜਾ ਰਹੀ ਹੈ, ਬਾਹਰੀ ਤੌਰ ਤੇ ਸਾਰੇ ਦੇਖ ਰਹੇ। ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਕੋਈ ਚੁੱਕ ਕੇ ਮੈਂ ਰੁਮਾਲਾ ਚੁੱਕ ਕੇ ਦੇਖ ਲੈ ਦਰਸ਼ਨ ਹੋ ਗਏ, ਨਹੀਂ। ਜਿੰਨੇ ਤੱਕ ਬਾਣੀ ਨਹੀਂ ਪੜ੍ਹੀ, ਪਾਠ ਦੀਦਾਰ, ਇੱਥੇ ਦਰਸ਼ਨ ਦੀਦਾਰ ਨਹੀਂ ਹੈ, ਪਾਠ ਦੀਦਾਰ, ਅਰਥ ਇੱਕੋ ਹੀ ਹੈ ਦੋਨਾਂ ਦਾ।
ਦਰਸ਼ਨ ਹੋਵੇ ਦੀਦਾਰ, ਦੀਦਾਰ ਫਾਰਸੀ ਦਾ ਸ਼ਬਦ ਹੈ, ਦੇਖਣਾ, ਤੇ ਦਰਸ਼ਨ ਦਾ ਵੀ ਅਰਥ ਹੁੰਦਾ ਦੇਖਣਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਉਹਦੇ ਵਿੱਚ ਦੋ ਗੱਲਾਂ ਦੱਸੀਆਂ, ਕਹਿੰਦੇ ਦਸਾਂ ਪਾਤਸ਼ਾਹੀਆਂ ਦੀ ਜੋਤ। ਉੱਥੇ ਜੋਤਾਂ ਨਹੀਂ, ਕਈ ਲੋਕ ਕਹਿੰਦੇ ਨਾ ਗੁਰੂ ਨਾਨਕ ਦੀ ਚੌਥੀ ਜੋਤ, ਗੁਰੂ ਨਾਨਕ ਦੀ ਪੰਜਵੀਂ ਜੋਤ, ਅਲੱਗ-ਅਲੱਗ ਨਹੀਂ ਹੈ, ਜੋਤ ਇੱਕੋ ਹੀ ਹੈ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ, ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦਿਓ, ਗੁਰ ਰਾਮਦਾਸ ਦਰਸ਼ਨ ਪਰਸ, ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਜ ਪਰਮਾਨ ਪੁਰਖ ਗੁਰ ਅਰਜੁਨ ਪਿਖੋ ਨੈਣ। ਤੇ ਦਰਸ਼ਨ ਦੀਦਾਰ ਦਾ ਭਾਵ ਹੈ ਕਿ ਅਸੀਂ ਗੁਰੂ ਕੇ ਸ਼ਬਦ ਨੂੰ ਸਮਝਣਾ। ਸਤਿਗੁਰੂ ਦੀ ਬਾਣੀ ਸਾਨੂੰ ਕੀ ਬਖਸ਼ਿਸ਼ ਕਰਦੀ ਆ। ਸਤਿਗੁਰੂ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਆ। ਕਹਿੰਦੇ ਭੈ ਭੰਜਨ ਪ੍ਰਭ ਮਨ ਨਾ ਵਸਾਹੀ। ਹੁਣ ਹਰੇਕ ਸਵਾਲ ਦਾ ਜਵਾਬ। ਹੁਣ ਕੋਲੋਂ ਕਹਿੰਦੇ ਸਾਨੂੰ ਡਰ ਲੱਗਦਾ ਆ। ਡਰ ਦਾ ਕਾਰਨ ਹੈ ਜਿਹੜੇ ਅੱਜ ਬਹੁਤਾਤ ਦੇ ਵਿੱਚ ਲੋਕ ਧਾਰਮਿਕ ਤੌਰ ਤੇ ਲੋਕਾਂ ਨੂੰ ਲੁੱਟ ਰਹੇ ਆ। ਕੋਈ ਕਿਸੇ ਨੂੰ ਮੁੰਦਰੀ ਦੇ ਰਿਹਾ, ਕਿਸੇ ਨੂੰ ਤਵੀਤ ਦੇ ਰਿਹਾ, ਕਿਸੇ ਨੂੰ ਧਾਗਾ ਦੇ ਰਿਹਾ, ਕੋਈ ਕਰ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਇੱਕ ਡਰ ਦਾ ਕਾਰਨ ਹੈ, ਡਰ ਕਰਕੇ ਜਾ ਰਿਹਾ। ਕਿਉਂ ਡਰ ਹੈ? ਕਹਿੰਦੇ ਭੈ ਭੰਜਨ ਪ੍ਰਭ ਮਨ ਨਾ ਵਸਾਹੀ। ਜਿਹੜਾ ਭੈ ਭੰਜਨ ਸੀ ਨਾ, ਡਰ ਖਤਮ ਕਰਨ ਵਾਲਾ ਪਰਮਾਤਮਾ ਸੀ, ਉਹਨੂੰ ਮਨ ਦੇ ਵਿੱਚ ਵਸਾਇਆ ਨਹੀਂ। ਤੇ ਜਦੋਂ ਉਹ ਮਨ ਵਿੱਚ ਵਸ ਗਿਆ, ਡਰ ਨਹੀਂ ਰਹੇਗਾ। ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਨਹੀਂ ਤਾਂ ਮਾਫ ਕਰਨਾ, ਅਸੀਂ ਦਿਨਾਂ ਤੋਂ ਵੀ ਡਰ ਰਹੇ ਹਾਂ, ਅਸੀਂ ਜਾਨਵਰਾਂ ਤੋਂ ਵੀ ਡਰ ਰਹੇ ਹਾਂ, ਪੰਛੀਆਂ ਤੋਂ ਵੀ ਡਰਦੇ ਹਾਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਡਰ ਖਤਮ ਹੋ ਜਾਏਗਾ। ਕਦੋਂ ਹੋਏਗਾ? ਨਿਰਭਉ ਜਪੈ ਸਗਲ ਭਉ ਮਿਟੈ, ਭੈ ਭੰਜਨ ਪ੍ਰਭ ਮਨ ਨਾ ਵਸਾਈ। ਮਨ ਦੇ ਵਿੱਚ ਵਸਾਏ ਨਹੀਂ। ਡਰਪਤ ਡਰਪਤ ਜਨਮ ਬਹੁਤ ਜਾਹੀ। ਇੱਕ ਨਹੀਂ, ਕਹਿੰਦੇ ਸਾਰੀ ਜ਼ਿੰਦਗੀ, ਸਾਰੇ ਜਨਮ ਨਿਕਲ ਜਾਂਦੇ ਡਰਦਿਆਂ ਡਰਦੇ। ਡਰ ਦੇ ਵਿੱਚ, ਸਹਿਮ ਦੇ ਵਿੱਚ ਆ। ਜਿਹਨੇ ਲੋਕ ਅੱਜ ਧਾਰਮਿਕ ਤੌਰ ਤੇ ਲੋਕ ਅੱਜ ਦੁਕਾਨਾਂ ਬਣਾ ਕੇ ਬੈਠੇ ਆ, ਉਹ ਕਾਰਨ ਹੈ ਕਿ ਸਾਡਾ ਡਰ ਜਿਹੜਾ ਸੀ, ਅਸੀਂ ਡਰ ਦੇ ਅਧੀਨ ਹੋ ਗਏ। ਤੇ ਸਾਡਾ ਡਰ ਕਿੱਦਾਂ ਖਤਮ ਹੋਵੇ? ਤੇ ਫਿਰ ਉਹਨਾਂ ਨੇ ਆਪਣਾ ਜਾਲ ਜਿਹੜਾ ਸੀ ਉਹ ਚੰਗੀ ਤਰ੍ਹਾਂ ਲੋਕਾਂ ਦੇ ਵਿੱਚ ਫਸਾ ਦਿੱਤਾ। ਭੈ ਭੰਜਨ ਪ੍ਰਭ ਮਨ ਨਾ ਵਸਾਹੀ, ਡਰਪਤ ਡਰਪਤ ਜਨਮ ਦੁਖ ਜਾਹੀ। ਰਹਾਉ।
ਉਦਾਹਰਨ ਦਿੱਤੀ ਸਤਿਗੁਰੂ ਕਹਿੰਦੇ, ਪਉ ਸਰਣਾਈ ਜਿਨ ਹਰ ਜਾਤੇ, ਉਹਨਾਂ ਦੀ ਸ਼ਰਨ ਵਿੱਚ ਆਓ, ਉਹਨਾਂ ਦੀ ਸੰਗਤ ਕਰੋ, ਜਿਨ ਹਰ ਜਾਤੇ, ਜਿਨ੍ਹਾਂ ਨੇ ਹਰੀ ਨੂੰ ਜਾਣਿਆ, ਜਿਨ੍ਹਾਂ ਨੇ ਹਰੀ ਨੂੰ ਸਮਝਿਆ, ਜਿਨ੍ਹਾਂ ਨੇ ਹਰੀ ਦੇ ਨਾਲ ਸਾਂਝ ਪਾਈ। ਮਹਾਰਾਜ ਕਹਿੰਦੇ, ਜਨ ਆਵਣ ਕਾ ਇਹ ਹੈ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਜਿਨ੍ਹਾਂ ਕੋਲ ਬੈਠ ਕੇ ਨਾ ਰੱਬ ਯਾਦ ਆ ਜਾਏ, ਪਰਮੇਸ਼ਰ ਦੀ ਯਾਦ ਆ ਜਾਏ, ਉੱਦਾਂ ਦੇ ਲੋਕਾਂ ਦੀ ਸੰਗਤ ਕਰੋ। ਰੋਜ਼ ਅਰਦਾਸ ਕਰਦੇ ਹੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇ ਜਿਨ੍ਹਾਂ ਕੋਲ ਬੈਠ ਕੇ ਸਾਨੂੰ ਰੱਬ ਯਾਦ ਹੈ, ਪਰਮੇਸ਼ਰ ਦੀ ਯਾਦ ਬਣ ਜਾਏ। ਪਉ ਸਰਣਾਈ ਜਿਨ ਹਰ ਜਾਤੇ, ਉਹਨਾਂ ਦੀ ਸ਼ਰਨ ਵਿੱਚ, ਉਹਨਾਂ ਗੁਰਸਿੱਖਾਂ ਦੀ ਸੰਗਤ। ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਪਉ ਸਰਣਾਈ ਜਿਨ ਹਰ ਜਾਤੇ, ਮਨ ਤਨ ਸੀਤਲ ਚਰਨ ਹਰ ਰਾਤੇ। ਜਦੋਂ ਉਹਨਾਂ ਦੀ ਸੰਗਤ ਕਰੋਗੇ, ਉਹਨਾਂ ਨੇ ਆਪਣੇ ਨਾਲ ਨਹੀਂ ਜੋੜਨਾ, ਉਹਨਾਂ ਨੇ ਗੁਰੂ ਨਾਲ ਜੋੜਨਾ, ਪਰਮੇਸ਼ਰ ਨਾਲ ਜੋੜਨਾ। ਜੇ ਕੋਈ ਆਪਣੇ ਨਾਲ ਜੋੜ ਰਿਹਾ ਤੇ ਫਿਰ ਉਹ ਪਖੰਡੀ ਹੈ, ਤੇ ਉਹ ਮਤਲਬ ਧਾਰਮਿਕ ਨਹੀਂ ਹੈ, ਭਰਮੀ ਲੋਕ ਹੈ। ਜਿਹੜੇ ਅੱਜ ਗੱਲ ਕਰਦੇ ਆ ਗੁਰੂ ਗ੍ਰੰਥ ਸਾਹਿਬ ਦੀ, ਬਾਣੀ ਪੜ੍ਹਦੇ ਆ, ਆਪਣੇ ਡੇਰੇ ਚਲਾਉਂਦੇ ਆ, ਘੁੰਮ ਘੁਮਾ ਕੇ ਜਿਹੜੀ ਆ ਉਹ ਚੱਕਰ ਜਿਹੜਾ ਹੈ ਬਾਣੀ ਵਿੱਚ ਇੱਦਾਂ ਦੀਆਂ ਪੰਕਤੀਆਂ ਲੈ ਕੇ ਉਹਦੇ ਅਰਥਾਂ ਨੂੰ ਅਲੱਗ-ਅਲੱਗ ਕਰਕੇ ਆਪਣੇ ਭਾਵ ਦੇ ਅਰਥ ਕੱਢ ਕੇ ਆਪਣੇ ਨਾਲ ਜੋੜਦੇ ਆ। ਤੇ ਇੱਦਾਂ ਦੇ ਲੋਕਾਂ ਤੋਂ ਵੀ ਸੁਚੇਤ ਹੋਣਾ, ਕਿਉਂਕਿ ਸਤਿਗੁਰੂ ਮਾਰ ਕੇ ਲੋਕ ਸਵਾਲ ਕਰਦੇ ਆ। ਵੀ ਜਿੱਦਾਂ ਹੁਣ ਕਿਸੇ ਪਾਦਰੀ ਨੇ ਨਾ ਕਿਸੇ ਗੁਰਸਿੱਖ ਨੂੰ ਸਵਾਲ ਕੀਤਾ ਸੀ ਵੀ ਤੁਸੀਂ ਕਹਿੰਦੇ ਧੁਰ ਕੀ ਬਾਣੀ ਹੈ, ਜਿਹੜੀ ਬਾਣੀ ਹੈ ਨਾ ਧੁਰ ਕੀ ਬਾਣੀ, ਤੇ ਫਿਰ ਬਾਈਬਲ ਜਿਹੜੀ ਹੈ, ਬਾਈਬਲ ਦੇ ਵਿੱਚ ਜਾਂ ਮਹਾਭਾਰਤ ਹੈ ਜਾਂ ਰਮਾਇਣ ਹੈ। ਤੇ ਉਹ ਗੁਰਸਿੱਖ ਨੇ ਜਵਾਬ ਦਿੱਤਾ, ਕਹਿਣ ਲੱਗੇ ਧੁਰ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਇਸ ਕਰਕੇ ਆ, ਖਸਮ ਕੀ ਬਾਣੀ ਇਸ ਕਰਕੇ ਆ, ਕਿਉਂਕਿ ਇਹਦੇ ਵਿੱਚ ਕਹਾਣੀ ਕੋਈ ਨਹੀਂ। ਇਹਦੇ ਵਿੱਚ ਇਹ ਨਹੀਂ ਲਿਖਿਆ ਵੀ ਗੁਰੂ ਨਾਨਕ ਸਾਹਿਬ ਦਾ ਜਨਮ ਕਿੱਥੇ ਹੋਇਆ ਸੀ, ਉਹਨਾਂ ਦੇ ਮਾਤਾ ਪਿਤਾ ਦਾ ਨਾਮ ਕੀ ਸੀ, ਕੋਈ ਕਹਾਣੀ ਨਹੀਂ। ਹੁਣ ਬਾਈਬਲ ਦੇ ਵਿੱਚ ਵੀ ਕਹਾਣੀਆਂ ਹਨ, ਮਹਾਭਾਰਤ ਦੇ ਵਿੱਚ ਵੀ ਕਹਾਣੀਆਂ, ਰਮਾਇਣ ਦੇ ਵਿੱਚ ਵੀ, ਠੀਕ ਹੈ, ਉਹਨਾਂ ਦੇ ਗ੍ਰੰਥ ਹੈ, ਮੁਬਾਰਕ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਵਿਲੱਖਣਤਾ ਇਸ ਕਰਕੇ ਆ, ਇਹਦੇ ਵਿੱਚ ਹੋਰ ਕੁਛ ਨਹੀਂ ਹੈ, ਇੱਥੇ ਕਿਸੇ ਦੀ ਸਿਫਤ ਨਹੀਂ ਹੈ ਰੱਬ ਤੋਂ ਬਗੈਰ, ਅਕਾਲ ਪੁਰਖ ਦੀ ਉਸਤਤ ਹੈ। ਤੇ ਬਾਣੀ ਜਿਹੜੀ ਹੈ ਇਹਦੇ ਵਿੱਚ ਸਤਿਗੁਰੂ ਨੇ ਸਾਨੂੰ ਜੀਵਨ ਦਿੱਤਾ। ਮਹਾਰਾਜ ਕਹਿੰਦੇ ਜਦੋਂ ਤੁਸੀਂ ਉਹ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਜਪੋਗੇ, ਤੁਹਾਡਾ ਮਨ ਵੀ ਤੁਹਾਡਾ ਤਨ ਵੀ ਸੀਤਲ ਹੋ ਜਾਏਗਾ, ਠੰਡਾ ਠਾਰ ਹੋ ਜਾਏਗਾ, ਵਿਕਾਰਾਂ ਤੋਂ ਰਹਿਤ ਹੋ ਜਾਏਗਾ। ਪਉ ਸਰਣਾਈ ਜਿਨ ਹਰ ਜਾਤੇ, ਮਨ ਤਨ ਸੀਤਲ ਚਰਨ ਹਰ ਰਾਤੇ। ਭੈ ਭੰਜਨ ਪ੍ਰਭ ਮਨ ਨਾ ਵਸਾਹੀ। ਡਰ ਇਸ ਕਰਕੇ ਆ ਕਿ ਜਿਹੜਾ ਡਰ ਨੂੰ ਖਤਮ ਕਰਦਾ ਉਹ ਰੱਬ ਨੂੰ ਵਸਾਇਆ ਕੋਈ ਨਹੀਂ। ਡਰਪਤ ਡਰਪਤ ਜਨਮ ਦੁਖ ਜਾਹੀ ਰਹਾਉ। ਜਾਂ ਕੇ ਹਿਰਦੇ ਵਸਿਓ ਹਰ ਨਾਮ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ, ਸਗਲ ਮਨੋਰਥ ਤਾਂ ਕੇ ਪੂਰਨ ਕਾਮ, ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਜਦੋਂ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ। ਨਾਮ ਤਾਂ ਉਹ ਵੀ ਜਪਦੇ ਆ ਜਿਹੜੇ ਮੰਗਤੇ ਹੁੰਦੇ ਨੇ, ਤੇ ਉਹ ਵੀ ਤਾਂ ਸਤਨਾਮ ਵਾਹਿਗੁਰੂ ਜਾਂ ਰਾਮ ਰਾਮ ਕਰਦੇ ਹੀ ਆ ਨਾ ਜਦੋਂ ਮੰਗਦੇ ਆ। ਪਰ ਉਹਨਾਂ ਦਾ ਨਿਸ਼ਾਨਾ ਕੀ ਹੁੰਦਾ? ਉਹਨਾਂ ਦਾ ਨਿਸ਼ਾਨਾ ਕਿ ਮੰਗਣਾ, ਇਸ ਕਰਕੇ ਪੜ੍ਹਦੇ। ਪੜ੍ਹਨਾ ਬੁਰੀ ਗੱਲ ਨਹੀਂ ਹੈ, ਪਰ ਉਹ ਨਿਸ਼ਾਨਾ ਇਸ ਕਰਕੇ ਕਿ ਮੰਗਣਾ ਹੀ ਹੈ। ਤੇ ਸਤਿਗੁਰੂ ਕਹਿੰਦੇ ਅੰਦਰ ਪ੍ਰਮਾਤਮਾ ਨਾਲ ਪਿਆਰ ਬਣ ਜਾਏ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਸ ਗਿਆ, ਜਾਂ ਕੈ ਹਿਰਦੈ ਵਸਿਓ ਹਰ ਨਾਮ, ਸਗਲ ਮਨੋਰਥ ਤਾਂ ਕੇ ਪੂਰਨ ਕਾਮ। ਸਤਿਗੁਰੂ ਕਹਿੰਦੇ ਇਸ ਕਰਕੇ ਉਹਨੂੰ ਮਨ ਵਿੱਚ ਵਸਾਉਣਾ ਹੈ ਕਿਉਂਕਿ ਸਭ ਕੁਝ ਉਹਦੇ ਵਸ ਵਿੱਚ ਹੈ। ਜਨਮ ਜਰਾ ਮਿਰਤ ਜਿਸ ਵਾਸ, ਜਿਹਦੇ ਵਸ ਦੇ ਵਿੱਚ ਸਾਡਾ ਜਨਮ ਹੈ, ਸਾਡਾ ਬੁਢੇਪਾ ਹੈ, ਸਾਡੀ ਮੌਤ ਹੈ, ਜਿਹਦੇ ਹੱਥ ਦੇ ਵਿੱਚ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹੈ। ਕਿਸੇ ਬੰਦੇ ਹੱਥ ਵਿੱਚ ਨਹੀਂ ਹੈ ਵੇਖੋ ਕਿਸੇ ਨੂੰ ਮਾਰ ਦੇਗਾ। ਤੇ ਸਤਿਗੁਰੂ ਕਹਿੰਦੇ ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹੱਥ। ਤੇ ਨਾ ਕਿਸੇ ਦਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਕਿਸੇ ਦਾ ਜ਼ੋਰ ਨਹੀਂ ਹੈ ਵੀ ਮੈਂ ਆਪਣੇ ਹਿਸਾਬ ਨਾਲ ਜੰਮ ਜਾਵਾਂ, ਆਪਣੇ ਹਿਸਾਬ ਨਾਲ ਮਰ ਜਾਂ। ਤੇ ਉਹਦੇ ਹੱਥ ਦੇ ਵਿੱਚ ਉਹ ਪਰਮਾਤਮਾ ਕਾਰਨ ਉਸੇ ਤਰ੍ਹਾਂ ਦੇ ਬਣ ਜਾਂਦੇ ਆ। ਜਨਮ ਜਰਾ ਮਿਰਤ ਜਿਸ ਬਾਸ, ਸਭ ਕੁਝ ਉਹਦੇ ਵੱਸ ਵਿੱਚ ਹੈ ਤੇ ਉਹ ਕੋਈ ਵੀ ਤਰੀਕੇ ਨਾਲ ਉਹ ਵੱਸ ਵਿੱਚ ਨਹੀਂ ਆਉਂਦਾ।
ਬੜਾ ਸੋਹਣਾ ਸ਼ਬਦ ਗੁਰੂ ਸਾਹਿਬ ਦਾ, ਕਹਿੰਦੇ ਨਾ ਤੂੰ ਆਵੇ ਵਸ ਬਹੁਤ ਘਣਾਵਣੇ। ਘਣਾਵਣੇ ਕਹਿੰਦੇ ਤਰਲੇ ਲੈਣ ਦੇ ਨਾਲ, ਐਵੇਂ ਰੋਈ ਜਾਣਾ ਬਾਹਰੋਂ ਤੌਰ ਤੇ, ਹਾਏ ਮਰ ਗਏ, ਹਾਏ ਮਰ ਗਏ, ਇੱਦਾਂ ਵੀ ਨਹੀਂ ਵਸ ਹੁੰਦਾ। ਨਾ ਤੂੰ ਆਵੇਂ ਵਸ ਬਹੁਤ ਘਣਾਵਣ ਤਾਂ ਬੱਚਿਆਂ ਵਾਲੀ ਗੱਲ ਹੁੰਦੀ ਨਾ, ਬੱਚੇ ਨੇ ਕੁਛ ਲੈਣਾ ਹੋਵੇ ਰੋ ਗਿਆ, ਬਾਅਦ 'ਚੋਂ ਖੁਸ਼ ਹੋ ਗਿਆ, ਹੱਸ ਪਿਆ, ਕਹਿੰਦੇ ਇੱਦਾਂ ਵੀ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਬਹੁਤ ਘਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜਾਵਣੇ। ਕਿ ਉਹ ਬੱਸ ਵਿੱਚ ਆ ਜਾਏਗਾ ਕਿ ਆਪਾਂ ਵੇਦਾਂ ਦਾ ਪਾਠ ਜਾਂ ਕਹਾਂ ਅਖੰਡ ਪਾਠ ਕਰਾ ਲਾਂਗੇ ਤੇ ਬੱਸ ਵਿੱਚ ਆ ਜਾਏਗਾ ਰੱਬ? ਕਹਿੰਦੇ ਨਹੀਂ। ਨਾ ਤੂੰ ਆਵੇਂ ਵਸ ਵੇਦ ਪੜਾਵਣੇ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਧਾਈਏ, ਨਾ ਤੂੰ ਆਵੇਂ ਵਸ ਕਿਤੇ ਸਿਆਣਪ ਹੈ, ਕਿਸੇ ਅਕਲ ਨਾਲ ਨਹੀਂ ਆਉਂਦਾ, ਸਿਆਣਪ ਨਾਲ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ, ਕਹਿੰਦੇ ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਹਰ ਜੀਉ ਸਭ ਕੋ ਤੇਰੇ ਵਸ ਅਸਾਂ ਜੋਰ ਨਹੀਂ, ਜੇ ਕਿਛ ਕਰ ਹਮ ਸਾਕੇ ਜਿਉ ਭਾਵੈ ਤਿਵੇਂ ਬਖਸ਼। ਹੋ ਸਕਦਾ ਕਿਸੇ ਨੂੰ ਮਾਇਆ ਦਾ ਜ਼ੋਰ ਹੋਵੇ, ਮਾਇਆ ਦਾ ਹੰਕਾਰ ਹੋਵੇ, ਕਿਸੇ ਨੂੰ ਬੋਲਣ ਦਾ ਹੰਕਾਰ ਹੋਵੇ, ਕਿਸੇ ਹੀ ਜ਼ੋਰ ਹੰਕਾਰ ਬੋਲਣ ਕਾ, ਕਿਸੇ ਹੀ ਜ਼ੋਰ ਦੀਵਾਨ ਮਾਇਆ ਕਾ। ਮੈਂ ਹਰ ਬਿਨ ਟੇਕ ਧਰ ਅਵਰ ਨਾ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੈ। ਮਹਾਰਾਜ ਕਹਿੰਦੇ ਸਭ ਕੁਝ ਉਹਦੇ ਹੱਥ ਵਿੱਚ ਹੈ, ਉਹ ਸਭ ਕੁਝ ਕਰਦਾ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਨਾਨਕ ਉਤਮ ਨੀਚ ਨਾ। ਉਹਦੇ ਹੱਥ ਦੇ ਵਿੱਚ ਜ਼ੋਰ ਹੈ, ਉਹਦੇ ਹੱਥ ਵਿੱਚ ਤਾਕਤ ਹੈ, ਸਭ ਕੁਝ ਕਰ ਸਕਦਾ ਹੈ। ਕਹਿੰਦੇ ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਤੋ ਇੱਕ ਦਿਨ ਇਹ ਹੈ ਕਿ ਉਹ ਧਰਤੀ ਤੇ ਆਉਣਾ ਪੈਂਦਾ। ਕਿੰਨੀ ਉਡਾਣ ਮਾਰਾਂਗੇ, ਕਿੰਨਾ ਹੰਕਾਰ ਕਰਾਂਗੇ। ਪੰਛੀਆਂ ਤੋਂ ਸਿੱਖ ਸਕਦੇ ਹਾਂ, ਪੰਛੀਆਂ ਨੂੰ ਪਤਾ ਜਿੰਨਾ ਮਰਜ਼ੀ ਉੱਡ ਜਾਈਏ ਪਰ ਆਉਣਾ ਤਾਂ ਧਰਤੀ ਤੇ ਹੈ। ਕਿੰਨਾ ਉੱਡੋਗੇ, ਕਿੰਨਾ ਕੁ ਅਸੀਂ ਹੰਕਾਰ ਕਰਾਂਗੇ, ਹੈ ਤਾਂ ਅਸੀਂ ਥੱਲੇ ਹੀ। ਸਭ ਕੁਝ ਉਹਦੇ ਵੱਸ ਹੈ, ਅਸਾਂ ਜ਼ੋਰ ਨਹੀਂ। ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੇਂ ਬਖਸ਼। ਮੇਰੇ ਹਰ ਜੀਉ ਸਭ ਕੋ ਤੇਰੇ ਵੱਸ, ਸਾਰਾ ਕੁਝ ਤੇਰੇ ਵੱਸ ਦੇ ਵਿੱਚ ਹੈ। ਮਹਾਰਾਜ ਕਹਿੰਦੇ ਜਨਮ ਮਰਨ ਮਿਰਤ ਜਿਸ ਬਾਸ, ਸੋ ਸਮਰੱਥ ਸਿਮਰ ਸਾਸ ਗਰਾਸ। ਸਾਹ ਲੈਂਦੇ ਆ, ਸਾਹ ਬਾਹਰ ਕੱਢਦੇ ਆ, ਸਾਸ ਗਰਾਸ, ਕਹਿੰਦੇ ਉਹ ਸਮਰੱਥ ਪ੍ਰਮਾਤਮਾ ਨੂੰ ਯਾਦ ਕਰੋ। ਸੋ ਸਮਰੱਥ ਸਿਮਰ ਸਾਸ ਗਰਾਸ, ਮੀਤ ਸਾਜਨ ਸਖਾ ਪ੍ਰਭ ਏਕ। ਸਾਰਿਆਂ ਦਾ ਮਿੱਤਰ, ਸਾਰਿਆਂ ਦਾ ਸੱਜਣ, ਸਖਾ ਇੱਕ ਪ੍ਰਮਾਤਮਾ ਹੈ। ਮੀਤ ਸਾਜਨ ਸਖਾ ਪ੍ਰਭ ਏਕ, ਨਾਮ ਸੁਆਮੀ ਕਾ ਨਾਨਕ ਟੇਕ। ਕਹਿੰਦੇ ਉਹ ਨਾਮ ਜਿਹੜਾ ਨਾ ਮੇਰੇ ਮਾਲਕ ਦਾ, ਜਿਹੜਾ ਮੇਰਾ ਪ੍ਰਭੂ ਹੈ, ਮੇਰਾ ਵਾਹਿਗੁਰੂ ਹੈ, ਨਾਮ ਸੁਆਮੀ ਕਾ ਨਾਨਕ ਟੇਕ, ਉਹ ਨਾਨਕ ਦਾ ਸਹਾਰਾ ਹੈ ਜਿਹੜਾ ਪਰਮੇਸ਼ਰ ਦਾ ਨਾਮ ਹੈ। ਤੁਸੀਂ ਰੋਜ਼ ਪੜ੍ਹਦੇ ਹੋ ਸਾਧ ਸੰਗਤ ਜੀ, ਸਾਚਾ ਨਾਮ ਮੇਰਾ ਆਧਾਰੋ। ਆਧਾਰ ਕਹਿੰਦੇ ਸਹਾਰਾ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਤੇ ਜਦੋਂ ਆਧਾਰ ਬਣ ਗਿਆ ਨਾ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ। ਜਦੋਂ ਉਹਦੇ ਨਾਮ ਨੂੰ ਸਹਾਰਾ ਬਣਾਇਆ, ਮੀਤ ਸਾਜਣ ਸਖਾ ਪ੍ਰਭ ਏਕਾ, ਨਾਮ ਸੁਆਮੀ ਕਾ ਨਾਨਕ ਟੇਕ। ਰਹਾਉ ਦੀ ਪੰਕਤੀ ਮਹਾਰਾਜ ਕਹਿੰਦੇ, ਜੇ ਤੁਸੀਂ ਜਿੰਨੇ ਤੱਕ ਰੱਬ ਨੂੰ ਮਨ ਵਿੱਚ ਨਹੀਂ ਵਸਾਓਗੇ, ਡਰਦੇ ਰਹੋਗੇ, ਤੁਹਾਡੇ ਅੰਦਰ ਡਰ ਪੈਦਾ ਹੋ ਜਾਏਗਾ। ਸਾਡੇ ਅੰਦਰ ਇੰਨਾ ਡਰ ਲੋਕਾਂ ਦੇ ਪਾ ਦਿੱਤਾ, ਅਸੀਂ ਆਹ ਕੰਮ ਨਹੀਂ ਕਰਾਂਗੇ, ਪਤਾ ਨਹੀਂ ਕੀ ਨਹੀਂ ਹੋ ਜਾਏਗਾ। ਜੇ ਅਸੀਂ ਸ਼ਰਾਧ ਨਹੀਂ ਕਰਾਂਗੇ, ਪਤਾ ਨਹੀਂ ਕੀ ਹੋਏਗਾ। ਜੇ ਅਸੀਂ ਰੱਖੜੀ ਨਹੀਂ ਬੰਨਾਂਗੇ, ਪਤਾ ਨਹੀਂ ਕੀ ਹੋ ਜਾਏਗਾ। ਅਸੀਂ ਆਹ ਕੰਮ ਨਹੀਂ ਕਰਾਂਗੇ, ਮਤਲਬ ਅਸੀਂ ਗੁਰਸਿੱਖ ਵੀ ਹੁੰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ ਤੇ ਅਸੀਂ ਡਰ ਨੂੰ ਵੀ ਮੰਨਦੇ ਹਾਂ ਵੀ ਪਤਾ ਜੇ ਕੰਮ ਨਹੀਂ ਕੀਤਾ ਨਾ, ਪਤਾ ਨਹੀਂ ਕੀ ਹੋ ਜਾਣਾ, ਜੇ ਆਪਾਂ ਉਹ ਨਹੀਂ ਕੀਤਾ ਤੇ ਆਹ ਹੋ ਜਾਏਗਾ। ਤੇ ਇਹ ਡਰ ਹੈ। ਕਹਿੰਦੇ ਕਿਉਂਕਿ ਡਰ ਕਿਉਂ ਹੈ? ਸਤਿਗੁਰ ਕਹਿੰਦੇ ਭੈ ਭੰਜਨ ਪ੍ਰਭ ਮਨ ਨਾ ਵਸਾਈ, ਤੇ ਮਨ ਦੇ ਵਿੱਚ ਵਸਾਇਆ ਹੀ ਨਹੀਂ ਹੈ। ਡਰਪਤ ਡਰਪਤ ਜਨਮ ਦੁੱਖ ਜਾਏ, ਤੇ ਉਹ ਜਨਮ ਜਨਮਾਂ ਜਨਮਾਂਤਰਾਂ ਦੇ ਦੁੱਖ ਖਤਮ ਹੋ ਜਾਣਗੇ ਜਿੱਦਣ ਕਹਿੰਦੇ ਉਹਦੇ ਮਨ ਹਿਰਦੇ 'ਚ ਪ੍ਰਮਾਤਮਾ ਨੂੰ ਵਸਾਏਗਾ। ਭੈ ਭੰਜਨ ਪ੍ਰਭ ਮਨ ਨਾ ਵਸਾਹੀ, ਡਰਪਤ ਡਰਪਤ ਜਨਮ ਬਹੁਤ ਜਾਈ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।